ਮੇਰਾ ਮੋਗੇ ਸ਼ਹਿਰ ਚੋਂ ਰਿਕਾਰਡ, ਇਹ ਮੇਰੇ ਫਕੀਰ ਦੀ ਗੱਦੀ ਆ। ਜਿਹੜਾ ਇਸ ਗੱਦੀ ਨੂੰ ਮੰਨ ਗਿਆ, ਦਿਲ ਦੇ ਵਿੱਚ ਵਸਾ ਗਿਆ, ਰਹਿੰਦੀ ਦੁਨੀਆ ਤੱਕ ਉਹਦੇ ਭਲੇ ਹੋਣਗੇ, ਰਹਿੰਦੀ ਦੁਨੀਆ ਤੱਕ। ਜਿਹੜੇ ਫਕੀਰ ਹੁੰਦੇ ਆ ਨਾ ਫਕੀਰ, ਅਸਲ ਜਿਹੜੇ ਜਨਮ ਤੋਂ ਫਕੀਰ ਆ, ਉਹ ਟਾਵੇਂ ਟੱਲੇ ਹੀ ਹੁੰਦੇ ਆ ਪੁੱਤ। ਅਸੀਂ ਜਨਮ ਤੋਂ ਹੀ ਫਕੀਰ ਆ, ਬਚਪਨ ਤੋਂ ਹੀ ਫਕੀਰ ਆ, ਕਿਤੇ ਅੱਜ ਦੇ ਫਕੀਰ ਨਹੀਂ। ਮੇਰਾ ਮੋਗੇ ਸ਼ਹਿਰ ਚੋਂ ਰਿਕਾਰਡ ਕਢਾ ਲਓ, ਬੱਚਾ ਬੱਚਾ ਕਹੂਗਾ ਬਾਬਾ ਤਾਂ ਨਿੱਕਾ ਜਿਹਾ ਹੁੰਦੇ ਫਕੀਰੀ ਕਰਨ ਲੱਗ ਗਿਆ ਸੀ। ਕੋਈ ਅੱਜ ਕੱਲ੍ਹ ਦੇ ਨਹੀਂ, ਵੀ ਵੀਹ ਸਾਲ ਹੋ ਗਏ। ਬੋਲ ਸੱਚੇ ਦਰਬਾਰ ਦੀ, ਲਾਲ ਵਾਲੇ ਪੀਰ ਦੀ, ਗੱਦੀਆਂ ਦੇ ਮਾਲਕ ਦੀ। ਆ ਤੁਹਾਡੇ ਸਾਹਮਣੇ ਭਲੇ ਹੋਣਗੇ, ਵੇਖ ਕੋਈ ਮੇਰਾ ਸਿਖਾ ਕੇ ਦਬਾਇਆ ਨਹੀਂ ਇੱਥੇ। ਕਈ ਬੰਦੇ ਕਮੈਂਟ ਕਰ ਦਿੰਦੇ ਨਾ, ਬਾਬੇ ਨੇ ਆਪਦੇ ਬੰਦੇ ਭਾਏ। ਮੈਂ ਕਿਹਾ ਤੁਸੀਂ ਆਪਦੇ ਲਿਆਓ, ਉਹ ਕਰ ਦਿੰਦੇ ਆ। ਬੋਲੋ ਸੱਚੇ ਦਰਬਾਰ ਦੀ।